ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Boutiquen ਚੈਨਲ ਤੇ ਤੁਹਾਡਾ ਸਵਾਗਤ ਹੈ। ਮੈਂ ਉਮੀਦ ਕਰਦੀ ਹਾਂ ਤੁਸੀਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਹੁਣ ਵਿਆਹਾਂ ਦਾ ਸੀਜ਼ਨ ਸ਼ੁਰੂ ਹੋ ਗਿਆ ਹੈ, ਮੌਸਮ ਵੀ ਚੇਂਜ ਹੋ ਗਿਆ ਹੈ। ਹੁਣ ਆਪਾਂ ਦਿਖਾਵਾਂਗੇ ਤੁਹਾਨੂੰ ਗੂੜ੍ਹੇ ਗੂੜ੍ਹੇ ਸੋਹਣੇ ਸੋਹਣੇ ਰੰਗਾਂ ਦੇ ਸੂਟ। ਵੈਡਿੰਗ ਸੀਜ਼ਨ ਦੇ ਲਈ ਪਾਰਟੀ ਵੀਅਰ ਸੂਟ ਹੋਣਗੇ ਸਾਰੇ। ਚਲੋ ਜੀ, ਬਹੁਤਾ ਟਾਈਮ ਆਪਾਂ ਨਹੀਂ ਵੇਸਟ ਕਰਦੇ, ਦਿਖਾਉਂਦੇ ਹਾਂ ਤੁਹਾਨੂੰ ਸੋਹਣੇ ਸੋਹਣੇ ਸੂਟ, ਨਵੇਂ ਨਵੇਂ ਕਲਰ। ਜਿਵੇਂ ਪਹਿਲਾ ਆਪਣਾ ਸੂਟ ਹੈ ਜੀ, ਇਹ ਹੈਗਾ ਔਰਗੈਂਜ਼ਾ ਦੇ ਉੱਪਰ। ਇਹ ਆ ਗਈ ਆਪਣੀ ਸਿਲਕ ਔਰਗੈਂਜ਼ਾ। ਦੇਖੋ, ਇਹ ਕਿਸੇ ਕਸਟਮਰ ਦਾ ਸੂਟ ਹੈ। ਡਿਜ਼ਾਈਨ ਚੈੱਕ ਕਰੋ ਤੁਸੀਂ। ਇਹ ਆਪਾਂ ਆਰਡਰ ਤੇ ਪੀਸ ਰੈਡੀ ਕੀਤੇ ਹੋਏ ਨੇ। ਇਹ ਪਫ ਵਰਕ ਦੇ ਨਾਲ ਹੈਂਡ ਵਰਕ ਦੋਨਾਂ ਦਾ ਮਿਕਸ ਕੰਬੀਨੇਸ਼ਨ ਕਰਕੇ ਸੂਟ ਰੈਡੀ ਕੀਤਾ ਹੈਗਾ। ਤੁਹਾਨੂੰ ਵੀਡੀਓ ਤੋਂ ਆਪਾਂ ਦਿਖਾਉਂਦੇ ਹਾਂ ਨੇੜੇ ਤੋਂ। ਵੀਡੀਓ ਦੇ ਵਿੱਚ ਦੇਖੋ, ਇਹ ਬੂਟੀ ਬਣੀ ਹੋਈ ਹੈ, ਨੈਕ ਬਣਿਆ ਹੋਇਆ ਹੈ। ਨੈਕ ਲਾਈਨ ਦੇਖੋ ਕਿੰਨੀ ਸੋਹਣੀ ਬਣੀ ਹੋਈ ਹੈ ਇਹਦੀ। ਨੈਕ ਲਾਈਨ ਦੇ ਵਿੱਚ ਦੇਖੋ, ਵਿੱਚ ਡਾਟ ਪਏ ਹੋਏ ਨੇ, ਜਿਹੜਾ ਅੱਜ ਕੱਲ੍ਹ ਟ੍ਰੈਂਡ ਦੇ ਵਿੱਚ ਹੈ। ਇਹ ਵੈਸੇ ਮਸ਼ੀਨ ਵਰਕ ਦਾ ਸੂਟ ਸੀਗਾ, ਇਹਨੂੰ ਆਪਾਂ ਨੇ ਨਵੀਂ ਲੁੱਕ ਦਿੱਤੀ ਹੈ ਸੂਟ ਨੂੰ। ਇਹ ਇਹਦੀ ਬਾਂਹ ਦਾ ਕੰਮ ਆ ਜਾਊਗਾ। ਦੇਖੋ, ਬਾਂਹ ਦੇ ਉੱਪਰ ਵੀ ਇਦਾਂ ਪੰਜ ਬੂਟੀਆਂ ਬਣੀਆਂ ਹੋਈਆਂ ਨੇ। ਕੰਮ ਚੈੱਕ ਕਰੋ ਤੁਸੀਂ। ਕੰਮ ਤੁਹਾਨੂੰ ਸਾਰਾ ਇੱਕ ਨੰਬਰ ਮਿਲੂਗਾ, ਪੂਰਾ ਸੋਹਣਾ ਸਾਫ਼ ਵਰਕ ਮਿਲੂਗਾ। ਤੁਸੀਂ ਆਪਣੇ ਅਕੋਰਡਿੰਗ ਕਿਸੇ ਵੀ ਤਰ੍ਹਾਂ ਦਾ ਸਾਡੇ ਤੋਂ ਵਰਕ ਕਰਵਾ ਸਕਦੇ ਹੋ, ਆਪਣੀ ਚੋਇਸ ਦੇ ਮੁਤਾਬਕ ਕਰਵਾ ਸਕਦੇ ਹੋ। ਜੇ ਤੁਹਾਨੂੰ ਇਹ ਵਾਲਾ ਸੂਟ ਪਸੰਦ ਹੈ, ਤੁਸੀਂ ਇਹਦੇ ਨਾਲ ਦਾ ਵੀ ਤੁਸੀਂ ਰੈਡੀ ਕਰਵਾ ਸਕਦੇ ਹੋ। ਚੱਲਦੀ ਵੀਡੀਓ ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਕਰ ਸਕਦੇ ਹੋਗੇ। ਮਜੈਂਟਾ ਕਲਰ ਦਾ ਇਹ ਸੂਟ ਹੈ, ਬਿਲਕੁਲ ਨਵਾਂ ਬੇਸ ਆਇਆ ਹੈਗਾ ਇਹ ਔਰਗੈਂਜ਼ਾ ਦੇ। ਇੱਕ ਤਾਂ ਹੁੰਦਾ ਹੈ ਨਾਰਮਲ ਔਰਗੈਂਜ਼ਾ, ਇਹ ਸਿਲਕ ਔਰਗੈਂਜ਼ਾ ਹੈਗਾ। ਬਹੁਤ ਸੋਹਣਾ ਸਟੱਫ ਹੈਗਾ, ਤੁਸੀਂ ਇਹਦੇ ਵਿੱਚ ਵੀ ਮੰਗਵਾ ਸਕਦੇ ਹੋ। ਅਗਲਾ ਜਿਹੜਾ ਸੂਟ ਹੈ, ਇਹ ਰਹੂਗਾ ਸਿਲਕ ਦੇ ਉੱਪਰ। ਇਹ ਰਸਟ ਕਲਰ ਦਾ ਸੂਟ ਹੈ। ਦੇਖੋ ਤੁਸੀਂ, ਪਾਰਟੀ ਵੀਅਰ ਸੂਟ ਰਹਿਣਗੇ ਸਾਰੇ ਇਹ, ਕਿਉਂਕਿ ਹੁਣ ਵਿਆਹਾਂ ਦਾ ਸੀਜ਼ਨ ਸ਼ੁਰੂ ਹੋ ਗਿਆ, ਸਰਦੀ ਆ ਗਈ। ਦੇਖੋ, ਆਹ ਸੂਟ ਚੈੱਕ ਕਰੋ ਤੁਸੀਂ, ਰਸਟ ਕਲਰ ਦਾ ਇਹ ਸੂਟ ਹੈ। ਇਹ ਨਵਾਂ ਬੇਸ ਆਇਆ ਹੈਗਾ, ਸਿਲਕ ਦੇ ਵਿੱਚ ਬਣਿਆ ਹੋਇਆ। ਇਦਾਂ ਸਾਈਡ ਦੇ ਉੱਪਰ ਚਾਕਾਂ ਦੇ ਉੱਪਰ ਬੇਲ ਬਣੀ ਹੋਈ ਹੈ, ਦੋ ਮੋਰ ਦਿੱਤੇ ਹੋਏ ਨੇ। ਦੇਖੋ ਤੁਸੀਂ, ਸਿੱਪੀ ਦਬਕਾ ਤੇ ਕੱਟ ਦਾਣੇ ਦਾ ਕੰਮ ਕੀਤਾ ਹੋਇਆ ਹੈ। ਕੰਮ ਦੀ ਸਫਾਈ ਚੈੱਕ ਕਰੋ ਤੁਸੀਂ। ਵਰਕ ਤੁਹਾਨੂੰ ਪੂਰਾ ਸਫਾਈ ਨਾਲ ਮਿਲੂਗਾ, ਇਹ ਨਹੀਂ ਹੈਗਾ ਵੀ ਰਾਂਦ ਜੀ ਵੱਢ ਕੇ ਦੇ ਦਿਓ ਸੂਟ ਦੀ। ਪੂਰਾ ਰੀਝ ਨਾਲ ਸਾਡੇ ਕਾਰੀਗਰ ਸੂਟ ਰੈਡੀ ਕਰਦੇ ਨੇ। ਦੇਖੋ, ਸਟੱਫ ਬਹੁਤ ਸੋਹਣਾ ਹੈਗਾ। ਦੇਖੋ ਤੁਸੀਂ, ਨਵਾਂ ਆਇਆ ਇਹ ਸਟੱਫ ਸਿਲਕ ਦੇ ਵਿੱਚ। ਇਹਦੇ ਵਿੱਚ ਤੁਹਾਨੂੰ ਕਲਰ ਕਾਫੀ ਮਿਲ ਜਾਣਗੇ। ਬਾਕੀ ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਪਿਕ ਭੇਜ ਕੇ ਵੀ ਸਾਡੇ ਤੋਂ ਸੂਟ ਰੈਡੀ ਕਰਵਾ ਸਕਦੇ ਹੋਗੇ। ਜਿਹੜਾ ਤੁਹਾਨੂੰ ਕਲਰ ਚਾਹੀਦਾ, ਉਹ ਵੀ ਤੁਸੀਂ ਸਾਨੂੰ ਦੱਸ ਸਕਦੇ ਹੋ। ਇਹ ਇਹਦੀ ਬਾਜੂ ਦਾ ਕੰਮ ਆ ਗਿਆ। ਬਾਜੂ ਦੇ ਉੱਪਰ ਬੇਲ ਬਣੀ ਹੋਈ ਹੈਗੀ। ਉਵੇਂ ਦਬਕਾ, ਸਿੱਪੀ ਤੇ ਕੱਟ ਦਾਣੇ ਦਾ ਵਰਕ ਕੀਤਾ ਹੋਇਆ। ਦੇਖੋ, ਵਰਕ ਦੀ ਫਿਨਿਸ਼ਿੰਗ ਚੈੱਕ ਕਰੋ ਤੁਸੀਂ।
ਤੁਹਾਨੂੰ ਨੇੜੇ ਤੋਂ ਅਸੀਂ ਵਰਕ ਦਿਖਾ ਰਹੇ ਹਾਂ। ਬਾਂਹ ਦੇ ਉੱਪਰ ਵੀ ਵਧੀਆ ਹੈਵੀ ਕੰਮ ਕੀਤਾ ਹੋਇਆ। ਇੱਦਾਂ ਹੀ ਇਹਦੀ ਸਟ੍ਰੇਟ ਸਲਵਾਰ ਬਣੀ ਹੋਈ ਹੈ। ਦੇਖੋ, ਸਲਵਾਰ ਦੇ ਉੱਪਰ ਵੀ ਹੈਵੀ ਵਰਕ ਹੈ। ਇਹ ਇਹਦੀ ਸਲਵਾਰ ਦਾ ਕੰਮ ਆ ਗਿਆ। ਦੇਖੋ ਤੁਸੀਂ, ਇਹਦੀ ਸਲਵਾਰ ਦਾ ਕੰਮ ਹੈ। ਸਲਵਾਰ ਦੇ ਉੱਪਰ ਵੀ ਐਵੇਂ ਛੋਟੇ ਮੋਰ ਦਿੱਤੇ ਹੋਏ ਨੇ ਤੇ ਵਿੱਚ ਬੇਲਾਂ ਬਣੀਆਂ ਹੋਈਆਂ ਨੇਗੀਆਂ। ਇਹ ਪੌਂਚੇ ਦਾ ਕੰਮ ਆ ਗਿਆ, ਸਟ੍ਰੇਟ ਸਲਵਾਰ ਦਾ ਵਰਕ ਹੈ ਇਹ। ਐਵੇਂ ਦਾ ਜੇ ਤੁਹਾਨੂੰ ਇਹ ਵਾਲਾ ਸੂਟ ਪਸੰਦ ਹੈ ਹਨਾ, ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਇਹਦਾ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਦੇ ਉੱਪਰ ਡਿਟੇਲਸ ਇਹਦੀਆਂ ਪੁੱਛ ਸਕਦੇ ਹੋ ਤੇ ਸੂਟ ਆਪਣੇ ਮਨਪਸੰਦ ਕਲਰ ਦੇ ਉੱਪਰ ਰੈਡੀ ਕਰਵਾ ਸਕਦੇ ਹੋ। ਪ੍ਰਾਈਸ ਸਾਡੇ ਜੈਨੂਅਨ ਹੋਣਗੇ, ਨਾਰਮਲ ਹੋਣਗੇ। ਤੇ ਅਗਲਾ ਜਿਹੜਾ ਸੂਟ ਹੈ ਜੀ, ਉਹ ਹੈਗਾ ਆਪਣਾ ਲੈਮਨ ਜਿਹੀ ਸ਼ੇਡ ਦਾ ਹੈਗਾ, ਫਲੋਰੋਸੈਂਟ ਕਲਰ ਹੈ। ਤੁਸੀਂ ਲੈਮਨ ਕਲਰ ਦਾ ਆਪਣਾ ਇਹ ਫਲੋਰੋਸੈਂਟ ਜਿਹਾ ਕਲਰ ਹੈ। ਇਹਦੇ ਵਿੱਚ ਆਪਾਂ ਨੇ ਮੋਤੀ, ਸੁਰਾਹੀ ਤੇ ਕਟਦਾਣੇ ਦਾ ਕੰਮ ਕੀਤਾ ਹੋਇਆ ਹੈਗਾ। ਦੇਖੋ ਤੁਸੀਂ, ਸਾਰਾ ਇਹ ਪੈਨਲ ਬਣਿਆ ਹੋਇਆ ਹੈ। ਸਾਰੇ ਸੂਟ ਦੇ ਵਿੱਚ ਹੈਵੀ ਕੰਮ ਮਿਲੂਗਾ ਤੁਹਾਨੂੰ। ਤੇ ਐਵੇਂ ਇਹਦਾ ਘੇਰਾ ਬਣਿਆ ਹੋਇਆ ਹੈਗਾ, ਘੇਰੇ ਉੱਪਰ ਬਹੁਤ ਸੋਹਣਾ ਕੰਮ ਕੀਤਾ ਹੋਇਆ ਹੈਗਾ। ਇਹ ਇਹਦੀ ਬਾਂਹ ਦਾ ਕੰਮ ਆ ਜਾਊਗਾ। ਬਾਂਹ ਦੇ ਉੱਪਰ ਵੀ ਬਹੁਤ ਸੋਹਣਾ ਵਰਕ ਦਿੱਤਾ ਹੋਇਆ ਹੈਗਾ। ਇਹ ਸਲਵਾਰ ਦੇ ਪੌਂਚੇ ਦਾ ਵਰਕ ਹੈ, ਇਹ ਬਾਜੂ ਦਾ ਵਰਕ ਹੈਗਾ। ਇਹ ਸਲਵਾਰ ਦੇ ਪੌਂਚੇ ਦੇ ਉੱਪਰ ਵੀ ਵਰਕ ਕੀਤਾ ਹੋਇਆ ਹੈਗਾ। ਦੇਖੋ ਤੁਸੀਂ, ਸੂਟ ਬਹੁਤ ਹੀ ਗ੍ਰੇਸਫੁਲ ਬਣਿਆ ਹੋਇਆ। ਇਹ ਇਹਦਾ ਦੁਪੱਟਾ ਆ ਜਾਊਗਾ। ਦੁਪੱਟਾ ਵੀ ਆਪਾਂ ਸੇਮ ਸਟੱਫ ਦਾ ਹੀ ਰੱਖਿਆ ਹੈਗਾ, ਔਰਗੈਂਜ਼ਾ ਦਾ ਦੁਪੱਟਾ ਹੈ। ਫੋਰ ਸਾਈਡ ਸਕੈਲਪਿੰਗ ਕੀਤੀ ਹੋਈ ਹੈ। ਤੁਹਾਨੂੰ ਚਾਰੇ ਖੁੰਝਾਂ ਦੇ ਵਿੱਚ ਬੂਟੇ ਮਿਲਣਗੇ ਇਹਦੇ ਉੱਪਰ। ਪੂਰਾ ਖੁੱਲ੍ਹਾ ਡੁੱਲ੍ਹਾ ਦੁਪੱਟਾ ਇਹ, ਦੇਖੋ ਤੁਸੀਂ। ਦੇਖੋ ਤੁਸੀਂ, ਜੇਕਰ ਤੁਹਾਨੂੰ ਇਹ ਵਾਲਾ ਸੂਟ ਪਸੰਦ ਹੈ ਤਾਂ ਤੁਸੀਂ ਚਲਦੀ ਵੀਡੀਓ ਵਿੱਚ ਸਕਰੀਨਸ਼ਾਟ ਲੈ ਕੇ ਰੱਖ ਸਕਦੇ ਹੋਗੇ। ਸੂਟ ਦੀ ਲੁੱਕ ਬਹੁਤ ਸੋਹਣੀ ਹੈ, ਹੈਵੀ ਪੀਸ ਬਣਿਆ ਹੋਇਆ ਹੈਗਾ। ਵਿਆਹ ਸ਼ਾਦੀਆਂ ਦੇ ਵਿੱਚ ਬਹੁਤ ਸੋਹਣਾ ਲੱਗਦਾ ਇਹ ਪਾਇਆ, ਐਵੇਂ ਦੇ ਸੂਟ ਪਾਏ ਹੋਏ। ਅਗਲਾ ਜਿਹੜਾ ਕਲਰ ਆਪਣਾ ਪਰਪਲ ਸ਼ੇਡ ਦਾ ਸੂਟ ਹੈ, ਪਰਪਲ ਕਲਰ ਹੈ। ਦੇਖੋ, ਇਹਦੇ ਵਿੱਚ ਵੀ ਸਾਰੇ ਸੂਟ ਦੇ ਵਿੱਚ ਵਰਕ ਹੋਇਆ ਹੈਗਾ, ਆਰੀ ਵਰਕ ਤੇ ਮੋਤੀ ਦਾ ਕੰਮ ਕੀਤਾ ਹੋਇਆ ਤੇ ਸਿੱਪੀ ਦਾ ਹੈਗਾ। ਦੇਖੋ ਤੁਸੀਂ, ਸੂਟ ਬਹੁਤ ਸੋਹਣੇ ਰੈਡੀ ਹੋਏ ਨੇ, ਬਹੁਤ ਸੋਹਣਾ ਵਰਕ ਮਿਲੂਗਾ ਤੁਹਾਨੂੰ, ਪੂਰਾ ਸਫਾਈ ਨਾਲ ਵਰਕ ਮਿਲੂਗਾ ਇਹ। ਆ ਦੇਖੋ ਤੁਸੀਂ, ਇਹ ਇਹਦੀ ਬਾਂਹ ਦਾ ਕੰਮ ਹੈ, ਬਾਂਹ ਦੇ ਉੱਪਰ ਬਹੁਤ ਸੋਹਣਾ ਕੰਮ ਕੀਤਾ ਹੋਇਆ ਹੈਗਾ। ਇਹਦੀ ਬਾਜੂ ਦਾ ਕੰਮ ਆ ਗਿਆ ਤੇ ਇਹ ਇਹਦੀ ਸਲਵਾਰ ਦਾ ਕੰਮ ਆ ਗਿਆ।
ਇਹ ਗੋਡਿਆਂ ਵਾਲੀ ਸਲਵਾਰ ਦਾ ਵਰਕ ਕੀਤਾ ਹੋਇਆ ਹੈਗਾ, ਦੇਖੋ। ਇਹਦੇ ਨਾਲ ਕੰਟਰਾਸਟ ਦੁਪੱਟਾ ਬਣਾਇਆ ਆਪਾਂ ਨੇ। ਇਹਦੀ ਹਜੇ ਫੋਰ ਸਾਈਡ ਫਿਨਿਸ਼ਿੰਗ ਰਹਿੰਦੀ ਹੈ ਦੁਪੱਟੇ ਦੀ। ਦੇਖੋ, ਦੁਪੱਟੇ ਦਾ ਕੰਮ ਬਹੁਤ ਸੋਹਣਾ ਹੋਇਆ ਹੈਗਾ। ਪੂਰਾ 2.5 ਮੀਟਰ ਕੱਟ ਦਾ ਦੁਪੱਟਾ ਹੋਊਗਾ। ਦੇਖੋ, ਸਾਰੇ ਦੁਪੱਟੇ ਦੇ ਵਿੱਚ ਵਰਕ ਕੀਤਾ ਹੋਇਆ ਹੈਗਾ। ਤੁਹਾਨੂੰ ਅਸੀਂ ਨੇੜੇ ਤੋਂ ਵੀ ਚੈੱਕ ਕਰਵਾ ਦਿੰਦੇ ਹਾਂ। ਪੂਰਾ ਹੈਵੀ ਦੁਪੱਟਾ ਹੈਗਾ। ਰੇਟ ਵੀ ਤੁਹਾਨੂੰ ਨਾਰਮਲ ਮਿਲਣਗੇ ਸੂਟਾਂ ਦੇ। ਬਹੁਤ ਹੀ ਸੋਹਣੇ ਸੂਟ ਨੇਗੇ। ਵਿਆਹ ਸ਼ਾਦੀਆਂ ਦੇ ਵਿੱਚ ਵਰਤਾਂ ਦੇ ਉੱਪਰ, ਜਿਵੇਂ ਹੁਣ ਕਰਵਾ ਚੌਥ ਦਾ ਵਰਤ ਆ ਰਿਹਾ, ਉਹਦੇ ਲਈ ਬਹੁਤ ਸੋਹਣੀ ਕਲੈਕਸ਼ਨ ਰੈਡੀ ਕੀਤੀ ਹੈ ਅਸੀਂ। ਦੇਖੋ ਤੁਸੀਂ, ਜੇ ਕੋਈ ਇਹਨਾਂ ਚੋਂ ਕੋਈ ਵੀ ਤੁਹਾਨੂੰ ਸੂਟ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਕਰ ਸਕਦੇ ਹੋ। ਇਹ ਸ਼ਿਮਰ ਦੇ ਉੱਪਰ ਰੈਡੀ ਕੀਤਾ ਹੋਇਆ ਸੂਟ ਹੈ, ਪਿਓਰ ਸ਼ਿਮਰ ਹੈਗੀ, ਕੋਈ ਇਹ ਉਹ ਨਹੀਂ ਹੈਗੀ, ਸ਼ਿਮਰ ਲੜਨ ਵਾਲੀ ਨਹੀਂ ਹੈਗੀ। ਬਹੁਤ ਸੋਹਣਾ ਸਟੱਫ ਹੈ ਇਹ। ਤੇ ਜੇਕਰ ਤੁਹਾਨੂੰ ਇਹ ਵਾਲੇ ਸਾਡੇ ਅੱਜ ਦੀ ਕਲੈਕਸ਼ਨ ਪਸੰਦ ਆਈ ਤਾਂ ਸਕਰੀਨਸ਼ਾਟ ਲੈ ਕੇ ਤੁਸੀਂ ਆਪਣੇ ਚੋਇਸ ਦੇ ਅਕੋਰਡਿੰਗ ਕਲਰ, ਕੰਟਰਾਸਟ ਕੁਝ ਵੀ ਹਨਾ, ਜਿਵੇਂ ਤੁਹਾਨੂੰ ਪਸੰਦ ਹੈ, ਸਾਨੂੰ ਡਿਟੇਲਸ ਦੱਸ ਕੇ ਆਪਣਾ ਸੂਟ ਰੈਡੀ ਕਰਵਾ ਸਕਦੇ ਹੋ। ਤੇ ਜੇ ਤੁਹਾਨੂੰ ਇਹਨਾਂ ਦੇ ਵਿੱਚੋਂ ਕੋਈ ਸੂਟ ਪਸੰਦ ਆ ਤਾਂ ਸਕਰੀਨਸ਼ਾਟ ਲੈ ਕੇ ਸਾਨੂੰ ਇਹਨਾਂ ਵਿੱਚੋਂ WhatsApp ਕਰ ਸਕਦੇ ਹੋਗੇ। ਤੁਸੀਂ ਆਪਣੇ ਵੱਲੋਂ ਵੀ ਕੋਈ ਵੀ ਫੋਟੋ ਹੈ ਤੁਹਾਡੇ ਕੋਲ ਹਨਾ, ਦਿਖਾ ਕੇ ਤੁਸੀਂ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ, ਉਹ ਵੀ ਕਰਵਾ ਸਕਦੇ ਹੋ। ਤੇ ਸਾਡੇ ਤੋਂ ਤੁਸੀਂ ਆਫਲਾਈਨ ਆ ਕੇ ਵੀ ਸ਼ਾਪਿੰਗ ਕਰ ਸਕਦੇ ਹੋ ਤੇ ਆਨਲਾਈਨ ਵੀ। ਤੇ ਜਿਹੜਾ ਸਾਡਾ ਬੁਟੀਕ ਹੈ ਉਹ naya bazar Sunam ਦੇ ਵਿੱਚ ਹੈਗਾ, ਨੀਅਰ ਡਾਕਖਾਨਾ। ਤੇ ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਜੇਕਰ ਸਾਡੀ ਤੁਹਾਨੂੰ ਕਲੈਕਸ਼ਨ ਪਸੰਦ ਆ ਰਹੀ ਹੈ ਤਾਂ ਸਾਨੂੰ ਵੱਧ ਤੋਂ ਵੱਧ ਕਮੈਂਟ ਕਰਕੇ ਦੱਸਿਆ ਕਰੋ, ਤਾਂ ਜੋ ਅਸੀਂ ਅੱਗੇ ਤੋਂ ਹੋਰ ਵੀ ਵਧੀਆ ਕਲੈਕਸ਼ਨ ਲਿਆ ਸਕੀਏ। ਧੰਨਵਾਦ ਜੀ।